ਸਾਧ ਸੰਗਤ, ਅੱਜ ਦੇ ਦਿਨ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਨੇ ਵੇਖੋ ਆਨੰਦਪੁਰ ਸਾਹਿਬ ਦੇ ਕਿਲੇ ਨੂੰ ਛੱਡਣ ਦੀ ਤਿਆਰੀ ਕੀਤੀ ਸੀ। ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਨੇ ਆਪਣਾ ਬਹੁਤ ਹੀ ਕੀਮਤੀ ਖਜ਼ਾਨਾ ਪਾਤਸ਼ਾਹ ਨੇ ਨਾਲ ਨਹੀਂ ਚੁੱਕਿਆ ਕਿ ਲਾਲਚ ਵਸ ਹੋ ਕੇ ਜੇ ਅਸੀਂ ਕਹੀਏ ਜੀ ਪਾਤਸ਼ਾਹ ਨੇ ਪੰਡਾਂ ਬੰਨ੍ਹ ਲਈਆਂ। ਹਜੂਰ ਨੇ ਬਹੁਤ ਕੁਝ ਤਾਂ ਦਰਿਆ ਦੇ ਸਪੁਰਦ ਕਰ ਦਿੱਤਾ ਸੀ। ਕਿਉਂ? ਹਜੂਰ ਕਹਿੰਦੇ ਐ ਕਿ ਨਾਲ ਕੁਝ ਲੋੜੀਂਦਾ ਸਮਾਨ ਜ਼ਰੂਰ ਅਸੀਂ ਲੈ ਕੇ ਜਾਵਾਂਗੇ, ਪਰ ਲਾਲਚ ਵਸ ਕੁਛ। ਸਿੱਖ ਕਹਿੰਦੇ ਆ ਮਹਾਰਾਜ ਇੰਨਾ ਕੀਮਤੀ ਖਜ਼ਾਨਾ ਆਪ ਜੀ ਦਰਿਆ ਦੇ ਸਪੁਰਦ ਕਰਦੇ ਹੋ। ਸਤਿਗੁਰੂ ਕਹਿਣ ਲੱਗੇ, ਭਾਈ ਜਦੋਂ ਵੀ ਕਿਤੇ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਸਾਡਾ ਖਾਲਸਾ ਚੜ੍ਹਦੀ ਕਲਾ ਦੇ ਵੱਲ ਨੂੰ ਜਾਏਗਾ, ਸਾਡਾ ਖਾਲਸਾ ਪਾਤਸ਼ਾਹ ਕਹਿੰਦੇ ਰਾਜ ਕਰੇਗਾ, ਇਹ ਕੀਮਤੀ ਖਜ਼ਾਨਾ ਉਸ ਵਕਤ ਖਾਲਸਾ ਇੱਥੋਂ ਕੱਢ ਕੇ ਪਾਤਸ਼ਾਹ ਕਹਿੰਦੇ ਵਰਤੇਗਾ। ਤੇ ਸਾਧ ਸੰਗਤ, ਇਹ ਬਚਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਸੱਚੇ ਸਤਿਗੁਰਾਂ ਨੇ ਆਪਣੇ ਖਾਲਸੇ ਨੂੰ ਉਸ ਵਕਤ ਕਹੇ। ਜੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਸਾਹਿਬ ਆਪਣੇ ਮੁਖਾਰ ਬਿੰਦ ਚੋਂ ਆਪਣੇ ਖਾਲਸੇ ਨੂੰ ਬਚਨ ਕਰਦੇ ਐ, ਖਾਲਸਾ ਪੁੱਛਦਾ ਹੈ, ਪਾਤਸ਼ਾਹ ਅਸੀਂ ਮੁੜ ਕੇ ਆਨੰਦਪੁਰ ਸਾਹਿਬ ਫਿਰ ਦੁਬਾਰਾ ਕਦੀ ਨਹੀਂ ਆਵਾਂਗੇ? ਹਜੂਰ ਕਹਿੰਦੇ, ਨਹੀਂ ਸਿੱਖੋ, ਭਾਵੇਂ ਇਹ ਸਰੀਰ ਕਰਕੇ ਤਾਂ ਅਸੀਂ ਨਾ ਆਈਏ, ਸਰੀਰ ਕਰਕੇ ਤਾਂ ਸਾਹਿਬਜ਼ਾਦਾ ਅਜੀਤ ਸਿੰਘ, ਸਾਹਿਬਜ਼ਾਦਾ ਜੁਝਾਰ ਸਿੰਘ, ਸਾਹਿਬਜ਼ਾਦਾ ਜੋਰਾਵਰ ਸਿੰਘ, ਸਾਹਿਬਜ਼ਾਦਾ ਫਤਿਹ ਸਿੰਘ ਭਾਵੇਂ ਨਾ ਆਵੇ, ਸਰੀਰ ਕਰਕੇ ਭਾਵੇਂ ਦਇਆ ਸਿੰਘ, ਭਾਵੇਂ ਧਰਮ ਸਿੰਘ, ਭਾਵੇਂ ਹਿੰਮਤ ਸਿੰਘ ਵਰਗੇ, ਮੋਹਕਮ ਸਿੰਘ ਵਰਗੇ, ਸਾਹਿਬ ਸਿੰਘ ਵਰਗੇ ਨਾ ਆਉਣ, ਸਰੀਰ ਕਰਕੇ ਭਾਵੇਂ ਭਾਈ ਬਚਿੱਤਰ ਸਿੰਘ ਵਰਗੇ, ਭਾਈ ਉਦੈ ਸਿੰਘ ਵਰਗੇ, ਭਾਈ ਕੋਠਾ ਸਿੰਘ ਵਰਗੇ, ਭਾਈ ਮਦਨ ਸਿੰਘ ਵਰਗੇ ਨਾ ਆਉਣ, ਸਰੀਰ ਕਰਕੇ ਭਾਵੇਂ ਪਾਤਸ਼ਾਹ ਜੀ ਕਹਿੰਦੇ ਭਾਈ ਜੈਤਾ ਜੀ ਵਰਗੇ ਸਿੱਖ ਨਾ ਆਉਣ, ਪਰ ਪਾਤਸ਼ਾਹ ਕਹਿੰਦੇ ਜਦੋਂ ਵੀ ਆਉਣ ਵਾਲੇ ਸਮਿਆਂ ਦੇ ਵਿੱਚ ਖਾਲਸਾ ਤਿਆਰ ਬਰ ਤਿਆਰ ਹੋ ਕੇ ਇਸ ਅਨੰਦਪੁਰ ਸਾਹਿਬ ਦੀ ਪਵਿੱਤਰ ਧਰਤੀ ਤੇ ਹੋਲੇ ਮਹੱਲੇ ਦੇ ਪੁਰਬ ਤੇ ਇਕੱਤਰ ਹੋਇਆ ਕਰੇਗਾ। ਮਹਾਰਾਜ ਕਹਿੰਦੇ ਉਸ ਖਾਲਸੇ ਦੇ ਰੂਪ ਵਿੱਚ ਅਜੀਤ ਸਿੰਘ ਵੀ ਆਏਗਾ, ਉਸ ਖਾਲਸੇ ਦੇ ਰੂਪ ਵਿੱਚ ਜੁਝਾਰ ਸਿੰਘ ਵੀ ਆਏਗਾ, ਉਸ ਖਾਲਸੇ ਦੇ ਰੂਪ ਵਿੱਚ ਜੋਰਾਵਰ ਸਿੰਘ ਵੀ ਆਏਗਾ, ਉਸ ਖਾਲਸੇ ਦੇ ਰੂਪ ਵਿੱਚ ਫਤਿਹ ਸਿੰਘ ਵੀ ਆਏਗਾ, ਉਸ ਖਾਲਸੇ ਦੇ ਰੂਪ ਵਿੱਚ ਗੁਰੂ ਗੋਬਿੰਦ ਸਿੰਘ ਵੀ ਅਨੰਦਪੁਰ ਸਾਹਿਬ ਵਾਪਸ ਆਏਗਾ। ਇਹ ਬਚਨ ਮਹਾਰਾਜ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਆਪਣੇ ਖਾਲਸੇ ਨੂੰ ਆਪਣੇ ਮੁਖਾਰਬਿੰਦ ਚੋਂ ਉਚਾਰਨ ਕਰਕੇ ਦਿਲਾਸਾ ਦੇ ਕੇ ਕਹੇ ਸੀ। ਤੇ ਸਾਧ ਸੰਗਤ, ਨਾਲ ਇਹ ਬਚਨ ਵੀ ਆਪਣੇ ਖਾਲਸੇ ਦੀ ਝੋਲੀ ਵਿੱਚ ਪਾਏ ਸੀ, ਖਾਲਸਾ ਜੀ, ਇਹ ਫਿਕਰ ਨਹੀਂ ਕਰਨੀ ਕਿ ਆਨੰਦਪੁਰ ਸਾਹਿਬ ਅੱਜ ਅਸੀਂ ਛੱਡ ਚੱਲੇ ਆਂ, ਇੰਨਾ ਕੀਮਤੀ ਕਿਲ੍ਹਾ ਅੱਜ ਅਸੀਂ ਛੱਡ ਚੱਲੇ ਆਂ, ਇੰਨਾ ਕੀਮਤੀ ਖਜ਼ਾਨਾ ਅੱਜ ਅਸੀਂ ਛੱਡ ਚੱਲੇ ਆਂ। ਸਾਹਿਬ ਕਹਿੰਦੇ ਨਹੀਂ, ਐਦੋਂ ਵੀ ਕੀਮਤੀ ਭੇਟਾਵਾਂ, ਐਦੋਂ ਵੀ ਕੀਮਤੀ ਕਿਲ੍ਹੇ ਪਾਤਸ਼ਾਹ ਕਹਿੰਦੇ ਅਜੇ ਸਾਡੇ ਹੋਰ ਜੀਵਨ ਵਿੱਚ ਆਉਣਗੇ। ਇਸੇ ਤਰ੍ਹਾਂ ਜਿਵੇਂ ਅੱਜ ਪਾਤਸ਼ਾਹ ਕਹਿੰਦੇ ਅਸੀਂ ਆਨੰਦਪੁਰ ਸਾਹਿਬ ਵਿੱਚ ਆਨੰਦ ਨਾਲ ਵਸਦੇ ਆਂ, ਆਉਣ ਵਾਲੇ ਸਮੇਂ ਦੇ ਵਿੱਚ ਵੀ ਪਾਤਸ਼ਾਹ ਕਹਿੰਦੇ ਅਸੀਂ ਆਨੰਦ ਦੇ ਨਾਲ ਇਸੇ ਤਰ੍ਹਾਂ ਵਸਣਾ। ਉਹ ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜਗਤ ਗੁਰੂ ਨੇ ਇਹ ਬਚਨ ਆਪਣੇ ਖਾਲਸੇ ਦੀ ਝੋਲੀ ਵਿੱਚ ਪਾ ਕੇ ਤੇ ਉੱਥੋਂ ਪਾਤਸ਼ਾਹ ਜੀ ਨੇ ਰਵਾਨਗੀ ਕੀਤੀ ਸੀ। ਸੋ ਸਾਧ ਸੰਗਤ, ਇਹ ਅੱਜ ਸਾਨੂੰ ਮਹਿਸੂਸ ਹੋਵੇ, ਕਿਉਂਕਿ ਜਿਸ ਵਕਤ ਅਸੀਂ ਇੱਕ ਰੈਂਟ ਦੇ ਮਕਾਨ ਵਿੱਚ ਰਹਿੰਦੇ ਹੋਈਏ ਤੇ ਮਕਾਨ ਮਾਲਕ ਸਾਨੂੰ ਆ ਕੇ ਕਵੇ ਕਿ ਤੁਸੀਂ ਕੱਲ੍ਹ ਨੂੰ ਇੰਨੇ ਵਜੇ ਤੱਕ ਸਾਡਾ ਘਰ ਖਾਲੀ ਕਰ ਦਿਓ ਜੀ, ਅਸੀਂ ਤੁਹਾਨੂੰ ਹੋਰ ਨਹੀਂ ਰੱਖ ਸਕਦੇ, ਤੇ ਸਾਡਾ ਦਿਲ ਪੁੱਛਿਆ ਜਾਂਦਾ ਹੈ ਵੀ ਅਸੀਂ ਕਿਸ ਢੰਗ ਦੇ ਨਾਲ ਆਪਣੇ ਘਰ ਦਾ ਅਲਮਾਰੀਆਂ ਵਿੱਚ ਪਿਆ ਹੋਇਆ ਸਮਾਨ ਚੁੱਕ ਕੇ ਤੇ ਪੰਡਾਂ ਵਿੱਚ ਬੰਨ੍ਹਦੇ ਹਾਂ, ਪੰਡਾਂ ਵਿੱਚ ਬੰਨ੍ਹ ਕੇ ਅਸੀਂ ਉਹਨੂੰ ਟਰਾਲੀਆਂ ਵਿੱਚ ਰੱਖਦੇ ਹਾਂ, ਕੈਂਟਰਾਂ ਵਿੱਚ ਰੱਖਦੇ ਹਾਂ। ਸਾਡਾ ਦਿਲ ਰੋਂਦਾ ਹੈ ਕਿ ਜਿਹੜੇ ਘਰ ਵਿੱਚ ਅਸੀਂ 10 ਸਾਲ ਬਿਤਾਏ, ਜਿਹੜੇ ਘਰ ਵਿੱਚ ਸਾਡਾ ਬਚਪਨ ਬੀਤਿਆ, ਜਿਹੜੇ ਘਰ ਵਿੱਚ ਅਸੀਂ 15 ਸਾਲ ਬਤੀਤ ਕੀਤੇ, ਅੱਜ ਉਸ ਘਰ ਨੂੰ ਅਸੀਂ ਖਾਲੀ ਕਰਕੇ ਚਲੇ ਆਂ। ਕਿਉਂ? ਕਿਉਂਕਿ ਇਹ ਸਾਨੂੰ ਘਰ ਰੈਂਟ ਦਾ ਨਹੀਂ, ਇਹ ਸਾਨੂੰ ਘਰ ਆਪਣਾ ਪ੍ਰਤੀਤ ਹੋਣ ਲੱਗ ਗਿਆ ਸੀ ਕਿ ਇਹ ਸਾਡਾ। ਜੇ ਅਸੀਂ ਦੁਨਿਆਵੀ ਤੌਰ ਤੇ ਇੱਕ ਰੈਂਟ ਦੇ ਘਰ ਨੂੰ ਛੱਡਣ ਲੱਗਿਆ ਸਾਡਾ ਦਿਲ ਦੁਖਦਾ ਹੈ, ਸਾਡੇ ਦਿਲ ਨੂੰ ਦੁੱਖ ਮਹਿਸੂਸ ਹੁੰਦਾ ਹੈ, ਤੇ ਯਾਦ ਕਰੋ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਸਤਿਗੁਰੂ ਨੇ ਜਦੋਂ ਆਨੰਦਪੁਰ ਸਾਹਿਬ ਦੀ ਉਹ ਪਵਿੱਤਰ ਕਿਲ੍ਹਾ, ਆਨੰਦਪੁਰ ਸਾਹਿਬ ਦਾ ਉਹ ਪਵਿੱਤਰ ਅਸਥਾਨ ਜਦੋਂ 6 ਪੋਹ ਦੀ ਅੱਧੀ ਰਾਤ ਨੂੰ ਪਾਤਸ਼ਾਹ ਨੇ ਛੱਡਿਆ ਸੀ, ਤੇ ਮਹਾਰਾਜ ਸਾਹਿਬ ਜੀ ਦੇ ਨਾਲ ਉਹਨਾਂ ਦੇ 17 ਸਾਲਾਂ ਦੇ, ਉਹਨਾਂ ਦੇ 14 ਸਾਲਾਂ ਦੇ, ਉਹਨਾਂ ਦੇ 9 ਸਾਲਾਂ ਦੇ, ਉਹਨਾਂ ਦੇ 7 ਸਾਲਾਂ ਦੇ ਸਾਹਿਬਜ਼ਾਦੇ ਤੇ ਨਾਲ 80 82 ਸਾਲਾਂ ਦੀ ਬਜ਼ੁਰਗ ਮਾਤਾ, ਉਹਨਾਂ ਦੇ ਨਾਲ ਨਾਲ ਬਹੁਤ ਹੀ ਸਤਿਕਾਰਯੋਗ, ਬਹੁਤ ਹੀ ਪਿਆਰ ਵਾਲੇ ਪੰਜ ਪਿਆਰੇ ਸਿੰਘ, ਪੰਜ ਜਿਹੜੇ ਨਿਸ਼ਾਨਚੀ ਸਿੰਘ ਅਤੇ ਹੋਰ ਚੜ੍ਹਦੀ ਕਲਾ ਵਾਲੇ ਸਿੱਖ ਕਿਵੇਂ ਆਪਣੇ ਦਿਲ ਤੇ ਪੱਥਰ ਰੱਖ ਕੇ ਆਨੰਦਪੁਰ ਸਾਹਿਬ ਦੇ ਉਸ ਕਿਲ੍ਹੇ ਤੋਂ ਬਾਹਰ ਆਏ ਹੋਣ।
ਕਿਉਂ? ਕਿਉਂਕਿ ਇਹ ਜਿਹੜੇ ਦਿਨ ਨੇ, ਅੱਜ ਤੋਂ ਆਰੰਭਤਾ ਹੈ, ਇਹ ਦਿਨ ਅਸੀਂ ਆਪਣੇ ਘਰਾਂ ਵਿੱਚ ਬਹਿ ਕੇ ਮਹਿਸੂਸ ਕਰਨੇ ਨੇ ਤਾਂ ਕਿ ਸਾਨੂੰ ਪਤਾ ਲੱਗ ਸਕੇ ਵੀ ਸਾਡਾ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਸਾਹਿਬ ਸਾਨੂੰ ਚੜ੍ਹਦੀ ਕਲਾ ਵਿੱਚ ਰੱਖਣ ਵਾਸਤੇ ਕਿੰਨਾ ਕਿੰਨਾ ਰਾਹਾਂ ਤੋਂ ਮੇਰਾ ਪਾਤਸ਼ਾਹ ਲੰਘ ਕੇ ਗਿਆ। ਉਹ ਪਾਤਸ਼ਾਹ ਇੱਕੋ ਗੱਲ ਆਪਣੀ ਹੁੱਖ ਤੋਂ 42 ਸਾਲਾਂ ਦੀ ਜਿਹੜੀ ਉਹਨਾਂ ਦੀ ਆਰਬਲਾ ਹੈ, 42 ਸਾਲਾਂ ਦੀ ਆਰਬਲਾ ਵਿੱਚ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਇੱਕੋ ਹੀ ਗੱਲ ਪੜ੍ਹਦੇ ਰਹੇ, ਪੰਥ ਵਸੇ ਮੈਂ ਉਜੜਾਂ ਮਨ ਚਾਉ ਘਣੇਰਾ। ਇਸ ਤੋਂ ਦੂਜੀ ਗੱਲ।